Sarbjit sangrurvi ਦੀ ਰਚਨਾ। ਸੂਟ ਕਾਲਾ ਸੀ ਬਿੰਦੀਆਂ ਵਾਲਾ, ਸ਼ੁੱਕਰਵਾਰ ਨੂੰ ਪਾਇਆ। ਸ਼ਾਮ ਸਮੇਂ ਨਾਲ ਸਹੇਲੀ ਬਾਜ਼ਾਰ ਨਜ਼ਰ ਸੀ ਆਈ। ਸੂਟ ਕਾਲਾ ਸੀ ਬਿੰਦੀਆਂ ਵਾਲਾ, ਸ਼ੁੱਕਰਵਾਰ ਨੂੰ ਪਾਇਆ। ਸ਼ਾਮ ਸਮੇਂ ਨਾਲ ਸਹੇਲੀ ਬਾਜ਼ਾਰ ਨਜ਼ਰ ਸੀ ਆਈ। ਦੋ ਮਿੰਟ ਤੱਕ ਤੱਕ ਤੈਨੂੰ ਦਿਲ ਨਾ ਭਰਿਆ ਮੇਰਾ, ਅੰਦਰ ਘਰ ਸਹੇਲੀ ਵੜ ਗਈ, ਪਿੱਛੇ ਉਸਦਾ ਭਾਈ ਹੋ। ਦੋ ਮਿੰਟ ਤੱਕ ਤੱਕ ਤੈਨੂੰ ਦਿਲ ਨਾ ਭਰਿਆ ਮੇਰਾ, ਅੰਦਰ ਘਰ ਸਹੇਲੀ ਵੜ ਗਈ, ਪਿੱਛੇ ਉਸਦੇ ਉਸਦਾ ਭਾਈ। ਵਾਂਗ ਸੁਪਨੇ ਦੇ ਲੱਗਿਆ ਮੈਨੂੰ, ਨਾ ਹਕੀਕਤ ਲੱਗੀ।